ਜੀ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ ਕਿ ਰੱਬ ਨੇ ਕਿਸੇ ਹੋਰ ਹੱਥ ਵੀ ਕੋਈ ਤਾਕਤ ਦਿੱਤੀ ਹੈ, ਇਹ ਦੁੱਖ ਸੁੱਖ ਹੋ ਗਏ ਜਾਂ ਜਨਮ ਮਰਨ ਹੋ ਗਿਆ, ਇਹਨੂੰ ਖਤਮ ਕਰਨਾ ਜਾਂ ਫਿਰ ਇਹਦਾ ਕੋਈ ਹੱਲ ਕਰਨਾ, ਜਾਂ ਫਿਰ ਉਸਨੇ ਇਹ ਤਾਕਤ ਸਿਰਫ ਆਪਣੇ ਹੱਥ ਵਿੱਚ ਰੱਖੀ ਹੈ।
ਹਾਂਜੀ, ਵੀ ਇਸ ਚੀਜ਼ ਦਾ ਕਿੱਦਾਂ ਪਤਾ ਲੱਗੂਗਾ, ਇਹ ਸਾਨੂੰ ਆਪ ਸਮਝਣਾ ਪੈਣਾ ਜੀ। ਕਿਉਂਕਿ ਇੱਥੇ ਰੱਬ ਨੇ ਕਿਸੇ ਨੂੰ ਸਰਟੀਫਿਕੇਟ ਤਾਂ ਦਿੱਤਾ ਨਹੀਂ ਹੋਇਆ ਜੀ ਵੀ ਉਹਨੇ ਕਿਸੇ ਨੂੰ ਅਥਰਾਈਜ਼ ਕੀਤਾ ਹੋਵੇ, ਮੇਰੇ ਨਾਮ 'ਤੇ ਕੋਈ ਕੰਮ ਕਰ ਸਕਦਾ ਹੈ ਜੀ। ਜਾਂ ਰੱਬ ਨੇ ਕਿਸੇ ਨੂੰ ਆਪਣਾ ਅੱਗੇ ਕੰਮ ਕਰਨ ਵਾਸਤੇ ਠੇਕਾ ਦਿੱਤਾ ਹੋਇਆ ਵੀ ਹਾਂ, ਮੇਰੇ ਨਾਮ 'ਤੇ ਕੋਈ ਹੋਰ ਕੰਮ ਕਰੇਗਾ। ਇਹ ਸਾਰੀ ਚੀਜ਼ਾਂ ਸਾਨੂੰ ਆਪ ਸਮਝਣੀਆਂ ਪੈਣੀ ਵੀ ਜਿਹੜੇ ਰੱਬ ਦੇ ਨਾਮ 'ਤੇ ਵੀ ਜੇ ਕਰਦਾ ਆਪ ਕਰਦਾ ਕਿ ਅੱਗੇ ਕੋਈ ਹੋਰ ਵੀ ਕਰ ਸਕਦਾ ਹੈ ਜੀ।
ਹਾਂ, ਇਹ ਨਾ ਆਪਾਂ ਨੂੰ ਸੋਚਣਾ ਪੈਣਾ, ਕਿਉਂਕਿ ਇਹ ਤਾਂ ਨਾ ਸਿਰਫ ਆਪਣੇ ਇੱਕ ਆਪਣੇ ਸਵਾਰਥ ਲਈ ਜਾਂ ਆਪਣਾ ਇੱਕ ਬਿਜ਼ਨਸ ਚਲਾਉਣ ਲਈ ਜਾਂ ਕੁਛ ਵੀ ਕਹਿ ਲਓ, ਇਹ ਆਪਣੇ ਆਪਣੇ ਮਤਲਬ ਲਈ ਬੈਠੇ ਆ, ਹੈ ਨਾ। ਇਹਨਾਂ ਦੇ ਹੱਥ ਵਿੱਚ ਕੁਛ ਵੀ ਨਹੀਂ ਹੈ। ਜੇ ਕੁਛ ਹੈ, ਉਹ ਆਪਾਂ ਨੂੰ ਸੋਚਣਾ ਪੈਣਾ, ਸਮਝਣਾ ਪੈਣਾ ਵੀ ਉਹ ਇੱਕ ਸਿਰਫ ਇੱਕ ਜਿਹਨੂੰ ਆਪਾਂ ਇੱਕ ਮੰਨਦੇ ਹਾਂ, ਵੀ ਉਹ ਸਿਰਫ ਉਸਦੇ ਹੱਥ ਵਿੱਚ ਹੈ।
ਹਾਂ, ਵੀ ਜੇ ਰੱਬ ਨੇ ਕਾਰਜ ਸਵਾਰਨੇ ਹੈ ਜੀ ਕਿਸੇ ਦੇ, ਤਾਂ ਆਪ ਸਿੱਧੇ ਨਹੀਂ ਸਵਾਰ ਸਕਦਾ ਜੀ। ਉਹਨੂੰ ਵੀ ਲੋੜ ਹੈ ਵਿੱਚ ਵਿਚੋਲੇ ਪਾਉਣ ਦੀ, ਵੀ ਜਿਹੜੇ ਬੈਠੇ ਨੇ ਕੋਈ ਵੀ ਬਾਬੇ ਡੇਰੇ ਬਣੇ ਹੋਏ ਨੇ ਰੱਬ ਦੇ ਨਾਮ 'ਤੇ, ਵੀ ਰੱਬ ਨੂੰ ਜੇ ਉਹਨੇ ਕਿਸੇ ਦਾ ਕੰਮ ਕਰਨਾ ਹੀ ਹੈ, ਜੇ ਕੁਛ ਵੀ ਦੁੱਖ ਸੁੱਖ ਉਹਨੇ ਰੋਕਣਾ ਹੈ, ਜੋ ਵੀ ਕਰਨਾ ਹੈ, ਉਹ ਸਿੱਧਾ ਆਪ ਨਹੀਂ ਕਰ ਸਕਦਾ ਜੀ।
ਹਾਂ, ਕਿਉਂਕਿ ਜੇ ਆਪਾਂ ਉਰੇ ਦੇਖੀਏ ਨਾ ਦੁਨੀਆ ਵਿੱਚ ਜਾਂ ਆਪਣੇ ਕਿਤੇ ਵੀ ਆਪਣੇ ਪਿੰਡ 'ਚ ਕਿਤੇ ਵੀ ਲਾ ਲਓ, ਹੈ ਨਾ, ਵੀ ਕਈ ਪ੍ਰਕਾਰ ਦੇ ਉਹ ਲਾ ਲਓ ਵੀ ਉਹ ਕਹਿੰਦਾ ਵੀ ਸਾਡਾ ਹਾਂ, ਵੀ ਸਾਡਾ ਇੱਦਾਂ, ਹੈ ਨਾ, ਸਾਡਾ ਇੱਦਾਂ।
ਜਗ੍ਹਾ ਬਣੀ ਹੋਈ ਆ।
ਪਰ ਜਦ ਕਿ ਕੁਦਰਤ ਨਾਲ ਅਸੀਂ ਸ਼ੁਰੂ ਤੋਂ ਮੰਨੀਏ ਜਾਂ ਸੁਣੀਏ ਵੀ, ਹੈ ਨਾ, ਵੀ ਉਹ ਹੈ ਤਾਂ ਜੇ ਉਹ ਇੱਕ ਹੈ, ਪਰ ਅਸਲ ਸੱਚ ਵੀ ਕਿਹੜਾ, ਇਹ ਸਾਨੂੰ ਆਪ ਖੋਜਣਾ ਪੈਣਾ, ਸਮਝਣਾ ਪੈਣਾ।
ਹਾਂ, ਵੀ ਹੁਣ ਇਹ ਹਰੇਕ ਏਰੀਏ ਦੇ ਅਲੱਗ-ਅਲੱਗ ਬਾਬੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਧਰਮ ਲਾ ਲਓ, ਸੋਚ ਹਰੇਕ ਦੀ ਅਲੱਗ-ਅਲੱਗ ਹੈ। ਅਤੇ ਹੁਣ ਰੱਬ ਜੇ ਕਿਸੇ ਨੂੰ ਬਿਠਾਉਂਦਾ ਤਾਂ ਸਾਰੀ ਧਰਤੀ 'ਤੇ ਇੱਕ ਸਾਰ ਹੀ ਬਿਠਾਉਂਦਾ ਜੀ। ਇੱਦਾਂ ਤਾਂ ਹੁੰਦਾ ਨਹੀਂ ਵੀ ਕਿਸੇ ਏਰੀਏ ਦਾ ਅਲੱਗ ਮੈਂ ਕਿਸੇ ਨੂੰ ਬਣਾਇਆ ਹੋਇਆ ਬਾਬਾ, ਕਿਸੇ ਨੂੰ ਅਲੱਗ ਬਣਾਇਆ ਹੋਇਆ। ਹੁਣ ਜਿਹੜੇ ਦੇਸ਼ ਨਹੀਂ ਵੀ ਮੰਨਦੇ, ਉੱਥੇ ਵੀ ਤਾਂ ਸਿਸਟਮ ਚੱਲ ਹੀ ਰਿਹਾ ਹੈ।
ਹਾਂ।
ਤਾਂ ਇਹ ਸਿੱਧਾ ਲੱਗਦਾ ਵੀ ਇਹ ਸਾਡੀ ਅਗਿਆਨਤਾ ਹੈ ਜਿਹੜੀ ਜਿਹੜੀ ਵੀ ਆਪਾਂ ਮੰਨ ਰਹੇ ਹਾਂ ਜੀ, ਇਹ ਸਾਨੂੰ ਸਮਝਣਾ ਪੈਣਾ ਜੀ।
ਹਾਂ, ਕਿਉਂਕਿ ਦੇਖੋ ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਨਾ, ਭਾਈ ਮਤ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ। ਵੀ ਕਿਸੇ ਦੇ ਕਿਸ ਇੱਕ ਡੱਕਾ ਵੀ ਕਿਸੇ ਦੇ ਹੱਥ 'ਚ ਨਹੀਂ ਹੈ, ਸਭ ਇਹ ਉਸਦੇ ਮਾਲਕ ਦੇ ਆਪਣੇ ਹੱਥ ਵਿੱਚ ਹੈ, ਜੋ ਇਹ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ, ਹਨਾ।
ਹਾਂ, ਉਹਨੇ ਅੱਗੇ ਕਿਸੇ ਨੂੰ ਵੀ ਇਸ ਚੀਜ਼ ਦੀ ਕੋਈ ਗਰੰਟੀ ਨਹੀਂ ਹੈ ਵੀ ਕਿਸੇ ਨੂੰ ਅੱਗੇ ਉਹਨੇ ਵੀ ਕੰਮ ਦਿੱਤਾ ਵੀ ਹਾਂ, ਮੇਰੇ ਜਗ੍ਹਾ ਕੋਈ ਹੋਰ ਕੰਮ ਕਰ ਲਿਆ ਜੀ। ਇਹ ਤਾਂ ਉਹਦੇ ਆਪਣੇ ਹੱਥ ਹੈ, ਜੋ ਉਹਨੇ ਕਰਨਾ ਹੈ ਉਹਦੀ ਮਰਜ਼ੀ ਹੈ, ਚਾਹੇ ਦੁੱਖ ਹੈ ਸੁੱਖ ਹੈ ਜੀ।
ਹਾਂ।
ਇਹ ਕੁਦਰਤ ਨੇ ਹਿੱਸਾ ਬਣਾਇਆ ਹੋਇਆ ਜੀ, ਤਾਂ ਦਿਨ ਰਾਤ ਹੈ ਜੀ, ਇੱਦਾਂ ਹੀ ਦੁੱਖ ਸੁੱਖ ਹੈ ਜੀ। ਇਹ ਜ਼ਿੰਦਗੀ 'ਚ ਚੱਲਦੇ ਹੈ ਜੀ, ਸਾਡੀ ਮਰਜ਼ੀ ਹੈ ਅਸੀਂ ਹੱਸ ਕੇ ਚਾਹੇ ਸਹਿ ਲਈਏ, ਚਾਹੇ ਰੋ ਕੇ ਕਰ ਲਈਏ ਜੀ। ਪਰ ਇਹ ਹਿੱਸਾ ਨੇ ਸਾਨੂੰ ਝੱਲਣੇ ਹੀ ਪੈਣੇ ਨੇ ਇਹ।
ਹਾਂ, ਜੇ ਆਪਾਂ ਤਾਂ ਇਹਨਾਂ ਦੇ ਹੱਥ 'ਚ ਮੰਨੀਏ ਵੀ ਇਹ ਇਹ ਜਾਂ ਤਾਂ ਫਿਰ ਜ਼ਿੰਮੇਵਾਰੀ ਲੈਣ ਵੀ ਹਾਂ ਅਸੀਂ ਇਹ ਕਰਾਂਗੇ, ਜੇ ਨਾ ਹੋਇਆ ਤਾਂ ਸਾਡੀ ਜ਼ਿੰਮੇਵਾਰੀ।
ਹਾਂ, ਕੋਈ ਗਰੰਟੀ ਲਵੇ ਬੰਦਾ ਵੀ ਹਾਂ।
ਹਾਂ, ਇਹ ਗਰੰਟੀ ਨਾ ਇਹਨਾਂ ਨੇ ਅੱਜ ਤੱਕ ਲਈ ਹੈ, ਨਾ ਇਹਨਾਂ ਨੇ ਲੈਣੀ ਹੈ, ਕਿਉਂਕਿ ਦੇ ਤੁਸੀਂ ਵੀ ਸਾਰੇ ਸਮਝਦਾਰ ਹੋ, ਹੈ ਨਾ, ਵੀ ਜਿੰਨਾ ਵੀ ਅੱਜ ਤੱਕ ਆਪਾਂ ਨੇ ਕਿਸੇ ਵੀ ਡੇਰੇਦਾਰ ਕਿਸੇ ਨੂੰ ਵੀ ਆਨਾ ਜਿੰਨਾ ਸਿਰ 'ਤੇ ਚੜ੍ਹਾਇਆ, ਉਹਦਾ ਲਾਸਟ ਤੁਸੀਂ ਆਪ ਨਤੀਜਾ ਦੇਖ ਲਓ, ਹੈ ਨਾ, ਕਿੰਨੇ ਹੀ ਕਿੰਨੇ ਪ੍ਰਕਾਰ ਦੇ ਸਾਨੂੰ ਦੁੱਖ ਝੱਲਣੇ ਪੈ ਰਹੇ, ਪਰਿਵਾਰ 'ਚ ਦੇਖ ਲਓ, ਹੈ ਨਾ, ਕਿੰਨਾ ਨੁਕਸਾਨ ਹੋ ਰਿਹਾ।
ਹਾਂਜੀ ਹਾਂ, ਜਿਹੜੀ ਵੈਸੇ ਵੀ ਆਪਾਂ ਜਿਹੜੀ ਚੀਜ਼ਾਂ ਦਾ ਆਪਾਂ ਚੱਲ ਮੰਗਦੇ ਬਾਬੇ ਨੇ ਦੇ ਦਿੱਤੀਆਂ ਜੀ, ਜਿਹੜੀ ਚੀਜ਼ਾਂ ਅਸੀਂ ਬਿਨਾਂ ਮੰਗੇ ਸਾਨੂੰ ਮਿਲ ਜਾਂਦੀਆਂ ਨੇ, ਉਹ ਕੌਣ ਦਿੰਦਾ ਹੈ? ਉਹ ਵੀ ਤਾਂ ਰੱਬ ਦਿੰਦਾ ਹੀ ਹੈ ਜੀ ਬਿਨਾਂ ਕਹੇ ਤੋਂ। ਫਿਰ ਜਿਹੜੀ ਆਪਾਂ ਕੋਈ ਲੱਗਦਾ ਵੀ ਆਪਾਂ ਮੰਗ ਲਈ, ਬਾਈ ਚਾਂਸ ਉਹ ਮਿਲ ਗਈ, ਆਪਾਂ ਨੂੰ ਲੱਗਦਾ ਕਿ ਉਹਨੇ ਦਿੱਤੀ, ਪਰ ਉਹਦੀ ਗਰੰਟੀ ਤਾਂ ਕੋਈ ਨਹੀਂ ਹੈ।
ਹਾਂ, ਕਿਉਂਕਿ ਨਾ ਇਹਨਾਂ ਆਪਣਾ ਨਾ ਰੱਬ ਵਾਲਾ ਕੰਸੈਪਟ ਵੀ ਆਪਣੇ ਪਰਿਵਾਰ 'ਚੋਂ ਹੀ ਚਲਾਉਣਾ ਪੈਣਾ, ਲੱਭਣਾ ਪੈਣਾ, ਹੈ ਨਾ। ਵੀ ਜਿੱਦਾਂ ਬਾਪ ਨੂੰ ਕਿ ਪਤਾ ਨਹੀਂ ਹੁੰਦਾ ਵੀ ਆਪਣੇ ਬੱਚਿਆਂ ਨੂੰ ਕੀ ਚਾਹੀਦਾ। ਚਲੋ ਇੱਕ ਟਾਈਮ ਹੁੰਦਾ ਵੀ ਇਸ ਟਾਈਮ ਇਹ ਇਹਦੇ ਹਜੇ ਕਾਬਿਲ ਨਹੀਂ ਹੈ, ਵੀ ਜਦੋਂ ਇਹਦੇ ਕਾਬਿਲ ਹੋ ਜਾਏਗਾ ਉਸ ਟਾਈਮ ਉਹਨੂੰ ਇਹ ਚੀਜ਼ ਮਿਲੇਗੀ, ਹੈ ਨਾ।
ਹਾਂਜੀ ਹਾਂ, ਬਾਕੀ ਜਿਹੜਾ ਕੁਦਰਤ ਦਾ ਸਿਸਟਮ ਹੈ ਜੀ, ਉੱਦਮ ਜਿਹੜਾ ਸਾਨੂੰ ਆਪ ਕਰਨਾ, ਮਿਹਨਤ ਸਾਨੂੰ ਆਪ ਕਰਨੀ ਪੈਣੀ ਹੈ ਜੀ। ਜਿਹੜਾ ਫਲ ਹੈ ਉਹ ਕੁਦਰਤੀ ਲੱਗਦਾ ਹੈ ਜੀ, ਉਹ ਕਿਸੇ ਦੇ ਹੱਥ ਤਾਂ ਹੈ ਨਹੀਂ ਜੀ। ਉਹ ਜੋ ਕਰਨਾ ਉਹਨੇ ਆਪੇ ਕਰਨਾ ਹੈ। ਬਸ ਸਾਡੀ ਜਿਹੜੀ ਹੋਣਾ ਚਾਹੀਦਾ ਬਸ ਅਸੀਂ ਮਿਹਨਤ ਕਰੀਏ, ਉੱਦਮ ਕਰੀਏ ਆਪਣੇ ਵੱਲੋਂ।
ਹਾਂ, ਜਦੋਂ ਆਪਾਂ ਨੇ ਮੰਨ ਲਓ ਪੌਦਾ ਲਾ ਤਾ, ਹੈ ਨਾ, ਉਹਨੂੰ ਪਾਣੀ ਪਾਉਣਾ, ਖਾਦ ਪਾਣੀ, ਇਹ ਆਪਣਾ ਇੱਕ ਫਰਜ਼ ਹੈ, ਇੱਕ ਨਿਯਮ ਹੈ। ਆਪਾਂ ਜੋਬ ਕਰਦੇ ਹਾਂ, ਸਭ ਕੁਛ ਕਰਦੇ ਹਾਂ, ਪਰਿਵਾਰ ਚਲਾਉਂਦੇ ਹਾਂ, ਇਹਦਾ ਆਪਣਾ ਇੱਕ ਨਿਯਮ ਹੈ, ਕੁਦਰਤ ਵੱਲੋਂ ਚਲਾਉਣਾ ਪੈਣਾ ਨਾ।
ਹਾਂ, ਕਿਉਂਕਿ ਕੁਦਰਤ ਖ- ਥਾਲੀ ਵਿੱਚ ਧਰ ਕੇ ਤਾਂ ਕੁਛ ਵੀ ਦਿੰਦਾ ਨਹੀਂ, ਮਿਹਨਤ ਤਾਂ ਸਭ ਨੂੰ ਕਰਨੀ ਪੈਂਦੀ ਹੈ ਉਰੇ।
ਹਾਂ, ਕਿਉਂਕਿ ਬਾਕੀ ਸਭ ਕੁਛ ਕੁਦਰਤ ਦੇ ਹੱਥ ਵਿੱਚ ਹੈ, ਹੈ ਨਾ, ਜਰਾ ਮਰਾ ਤਾਪ ਜੋ ਵੀ ਲਾ ਲਓ, ਵੀ ਇਹ ਗੁਰਬਾਣੀ 'ਚ ਸਪਸ਼ਟ ਕੀਤਾ ਹੋਇਆ ਵੀ ਸਭ ਕੁਛ ਇਹ ਰੱਬ ਦੇ ਹੱਥ 'ਚ ਹੈ, ਨਾ ਕਿ ਜਿਹੜੇ ਅੱਜ ਬਣੀ ਬੈਠੇ ਹੈ, ਹੈ ਨਾ, ਆਪਣੇ ਆਪ ਨੂੰ ਰੱਬ ਖਵਾ ਰਹੇ ਆ ਵੀ ਸਭ ਵੀ ਮੈਂ ਕਰ ਸਕਦਾ, ਮੈਂ ਅਸੀਂ ਕਰਿਆ।
ਹਾਂ, ਉਹਨਾਂ ਦੇਖ ਲਓ ਪੰਜ ਸੌ ਸਾਲ ਪਹਿਲਾਂ ਇਹ ਗੱਲਾਂ ਆਪਾਂ ਨੂੰ ਲਿਖ ਕੇ ਦੇ ਦਿੱਤੀਆਂ, ਉਹਨਾਂ ਨੇ ਸਮਝ ਕੇ ਦੱਸਿਆ ਵੀ ਇਹ ਕਿਸੇ ਦੇ ਕੰਟਰੋਲ 'ਚ ਨਹੀਂ ਹੈ। ਅਸੀਂ ਫੇਰ ਉੱਥੇ ਦੇ ਉੱਥੇ ਹੀ ਖੜ੍ਹੇ ਜਿੱਥੋਂ ਸਦੀਆਂ ਤੋਂ ਚੱਲਦੇ ਆ ਰਹੇ ਹਾਂ। ਉਹਨਾਂ ਨੇ ਐਡਾ ਬੜਾ ਚੇਂਜ ਲਿਆਉਣ ਦੀ ਕੋਸ਼ਿਸ਼ ਕੀਤੀ ਆਪਣੇ ਸਮਾਜ ਵਿੱਚ, ਵੀ ਨਵਾਂ ਰਾਹ ਦਿਆ, ਵੀ ਸਿਰਫ ਜੇ ਹੈ ਤਾਂ ਕੰਟਰੋਲ ਇੱਕ ਰੱਬ ਲਾ ਲਓ, ਵੀ ਜਿਹੜਾ ਆਪਾਂ ਰੱਬ ਉਹਨੂੰ ਕਹਿੰਦੇ ਜਿਹੜਾ ਕੁਦਰਤ ਚਲਾ ਵੀ ਜਿਹਨੇ ਸ੍ਰਿਸ਼ਟੀ ਬਣਾਈ ਹੈ ਜੀ।
ਹਾਂ, ਦੇਖੋ ਇਹ ਨਾ ਮੰਨ ਲਓ ਗ੍ਰੰਥ ਜਾਂ ਕੁਝ ਵੀ ਲਿਖਣ ਦੀ ਤਾਂ ਹੀ ਉਹਨਾਂ ਨੇ ਮਹਾਰਾਜ ਨੇ ਕਿਰਪਾ ਕੀਤੀ ਹੈ ਵੀ ਜੇ ਨਾ ਇਹਨਾਂ ਬੰਦਿਆਂ ਨੂੰ ਇਹਨਾਂ ਨੇ ਸਾਡੇ ਉਹ ਕਰਨਾ ਹੁੰਦਾ ਤਾਂ ਇਹਨਾਂ ਨੂੰ ਆਪ ਗੱਦੀ ਦੇ ਕੇ ਜਾਂਦੇ ਆ ਨਾ। ਲਾਸਟ ਗੱਦੀ ਸਿਰਫ ਇੱਕ ਗ੍ਰੰਥ ਜਾਂ ਇੱਕ ਉਹਨੂੰ ਦਿੱਤੀ ਹੈ, ਠੀਕ ਹੈ, ਵੀ ਜਿਹਦਾ ਅਸੀਂ ਸਮਝ ਸਕੀਏ, ਉਹਨੂੰ ਵਿਚਾਰ ਸਕੀਏ, ਆਪਣਾ ਜੀਵਨ ਵਧੀਆ ਸੁਖੀ ਬਣਾ ਸਕੀਏ, ਨਾ ਕਿ ਨਾ ਜਿਹੜੇ ਅੱਜ ਗੱਦੀਆਂ ਲਾ ਕੇ ਬੈਠੇ ਆ ਨਾ, ਵੀ ਇਹਨਾਂ ਦੇ ਚੱਕਰਾਂ 'ਚ ਪਈਏ, ਆਪਣਾ ਪਰਿਵਾਰ 'ਚ ਨਾ ਖਰਾਬ ਕਰੀਏ।
ਹਾਂ, ਆਪਣੇ ਜਿਹੜਾ ਆਪਾਂ ਆਪ ਸਮਝ ਕੇ ਆਪ ਸਾਰੀ ਜ਼ਿੰਮੇਵਾਰੀ ਜਿਹੜੀ ਬੰਦੇ ਦੇ ਆਪ ਚੱਕਣੀ ਪੈਣੀ ਹੈ।
ਠੀਕ।
ਵੀ ਇਹਨਾਂ ਕੋਲ ਕਿਸੇ ਕੋਲ ਨਾ ਕੋਈ ਗਰੰਟੀ ਹੈ ਜੀ, ਨਾ ਇਹਨਾਂ ਕੋਲ ਕੋਈ ਸਰਟੀਫਿਕੇਟ ਹੈ ਜੀ, ਵੀ ਜਿਹੜੇ ਕੋਈ ਵੀ ਰੱਬ ਦੇ ਨਾਮ 'ਤੇ ਕੰਮ ਕਰ ਸਕਦੇ ਨੇ। ਇਹ ਸਿਰਫ ਸਾਡਾ ਅੰਧ ਵਿਸ਼ਵਾਸ ਹੈ। ਜੇ ਆਪਾਂ ਅੰਧ ਵਿਸ਼ਵਾਸ ਕਰਨਾ ਵੀ ਹੈ ਤਾਂ ਉਸੀ ਰੱਬ 'ਤੇ ਕਰੀਏ ਜਿਹਨੇ ਸਾਰਾ ਇੱਕ ਸਿਸਟਮ ਬਣਾਇਆ ਹੈ, ਐਡਾ ਵੱਡਾ ਬ੍ਰਹਿਮੰਡ ਚਲਾ ਰਿਹਾ ਹੈ। ਜੇ ਆਸ ਰੱਖਣੀ ਵੀ ਤਾਂ ਉਸ ਤੋਂ ਰੱਖੀਏ, ਹੋਰਾਂ ਤੋਂ ਇਹਨਾਂ ਤੋਂ ਕਿਉਂ ਆਸ ਰੱਖੀਏ ਜਿਹੜੇ ਆਪ ਕਿਸੇ ਹੋਰ ਦੇ ਬਣਾਏ ਨੇ, ਜੰਮ ਆਪ ਜੰਮਦੇ ਮਰਦੇ ਨੇ, ਆਪ ਦੁੱਖ ਸੁੱਖ ਝੱਲਦੇ ਨੇ, ਉਹ ਸਾਡੇ ਕੀ ਦੁੱਖ ਸੁੱਖ ਕੱਟਣਗੇ ਉਹ।
ਹਾਂ, ਕਿਉਂਕਿ ਹੁਣ ਇਹ ਤੁਸੀਂ ਆਪ ਇਹ ਅੱਜ ਦਾ ਟਾਈਮ ਲਾ ਲਓ ਨਾ, ਹੁਣ ਪੰਜਾਬ 'ਚ ਹੜ੍ਹ ਦੇਖ ਲਓ, ਹੈ ਨਾ, ਕਿੰਨੇ ਹੀ ਪਿੰਡ ਉਹ ਹੋ ਗਏ।
ਪਰ ਹੈ ਕਿਸੇ ਦੇ ਹੱਥ 'ਚ? ਇਹ ਸਿਰਫ ਨਾ ਬੰਦੇ ਨੂੰ ਖੁਦ ਕਰਨਾ ਪੈਣਾ, ਆਪ ਬੰਨ ਲਾਉਣੇ ਪੈਣੇ, ਆਪ ਆਪਣਾ ਦਿਮਾਗ 'ਚ। ਅੱਛਾ, ਉਹ ਤੋਂ ਬਾਅਦ ਸਾਨੂੰ ਆਪ ਇੱਕ ਦੂਜੇ ਦੀ ਮਦਦ ਕਰਨੀ ਪੈਣੀ ਹੈ, ਜਿੱਥੇ ਨਹੀਂ ਰਾਸ਼ਨ ਪਾਣੀ ਉਹ ਸਾਨੂੰ ਆਪ ਪਹੁੰਚਾਉਣਾ ਪੈਣਾ, ਹੈ ਨਾ।
ਹਾਂ, ਉਹ ਸਾਰੇ ਸਾਨੂੰ ਆਪ ਹੱਲ ਕੱਢਣੇ ਪੈਣੇ ਵੀ ਜਿਹੜੇ ਵੀ ਅਸੀਂ ਕਰਨਾ ਵੀ ਮਨੁੱਖ ਦੀ ਜ਼ਿੰਮੇਵਾਰੀ ਹੈ। ਸਾਡੇ ਕਰਕੇ ਹੀ ਇਹ ਜੋ ਵੀ ਚੇਂਜ ਹੋਇਆ, ਕੁਛ ਵੀ ਹੋਇਆ, ਸਾਡੀ ਗਲਤੀਆਂ ਕਰਕੇ। ਉਹ ਸਾਨੂੰ ਆਪ ਲੱਭਣੀਆਂ ਪੈਣਗੀਆਂ ਵੀ ਮਨੁੱਖ ਦੀ ਕਿੱਥੇ ਗਲਤੀਆਂ ਹੋਈਆਂ, ਕੁਛ ਵੀ ਹੈ।
ਹਾਂ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਵੀ ਕੁਦਰਤ ਨਾ ਕਦੇ ਵੀ ਨਾ, ਯਾਨੀ ਕਿ ਉਹਦਾ ਕੋਈ ਇਨਸਾਫ ਜਾਂ ਕੁਛ ਵੀ ਲਾ ਲਓ, ਕਦੇ ਵੀ ਉਹ ਗਲਤ ਨਹੀਂ ਹੁੰਦਾ। ਇਹ ਸਾਡੀ ਆਪਣੀ ਸੋਚ ਹੁੰਦੀ ਹੈ ਕਿ ਹਾਂ, ਰੱਬ ਨੇ ਸਾਡੇ ਨਾਲ ਇਹ ਕਰਤਾ ਜਾਂ ਉਹ ਕਰਤਾ। ਉਹ ਆਪ ਕਦੇ ਵੀ ਕਦੇ ਵੀ ਗਲਤ ਨਹੀਂ ਕਰਦੀ, ਹੈ ਨਾ। ਵੀ ਇਹ ਸਾਡਾ ਵੀਰੋ ਅੱਜ ਦਾ ਵਿਸ਼ਾ ਸੀ, ਕਿਉਂਕਿ ਸਾਨੂੰ ਸਮਝਣਾ ਪੈਣਾ ਵੀ ਇਹ ਜੋ ਵੀ ਕੁਛ ਹੈ ਤਾਂ ਇਹ ਰੱਬ ਦੇ ਹੱਥ ਵਿੱਚ ਹੈ, ਨਾ ਕਿ ਇਹਨਾਂ ਜੋ ਅੱਜ ਰੱਬ ਬਣੀ ਬੈਠੇ ਇਹਨਾਂ ਦੇ ਹੱਥ 'ਚ ਹੈ। ਜੇ ਵੀਰੋ ਵਧੀਆ ਲੱਗਿਆ ਹੋਵੇ, ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।